ਮਾਮੀ ਜੀ।
ਹਾਂਜੀ।
ਮੈਨੂੰ ਸੂਟ ਲੈ ਦਿਓ, ਵੇਖ ਲਓ।
ਸੂਟ ਲੈਣਾ?
ਹਾਂ।
ਚੱਲ ਵੇਖ ਲਓ ਜੇ ਤੁਹਾਨੂੰ ਪਸੰਦ ਆਉਂਦਾ।
ਇਹ ਦੁਕਾਨ ਤੋਂ ਲੈਨੇ ਆ, ਇੱਥੇ ਬੜੇ ਵਧੀਆ ਵਧੀਆ ਸੂਟ ਆ, ਹਨਾ? ਮੇਘਨਾ ਕਲਾਥ ਹਾਊਸ, ਆ ਵੇਖੋ ਲਿਖਿਆ। ਆਂਟੀ ਦਾ ਬੜਾ ਵਧੀਆ ਵਿਹਾਰ ਆ ਤੇ ਨਾਲੇ ਸੂਟ ਵੀ ਬੜੇ ਵਧੀਆ ਮਿਲਦੇ ਆ, ਇੱਥੋਂ ਲੈ ਲੈਨੇ। ਆ ਵੇਖੋ, ਸਾਰੇ ਹੈਗੇ ਕੰਬਲ, ਰਜਾਈਆਂ, ਗਰਮ ਸੂਟ, ਸਟੋਲ, ਦੁਪੱਟੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੀ?
ਹਾਂਜੀ, ਵਧੀਆ, ਠੀਕ ਠਾਕ। ਤੁਸੀਂ ਸੁਣਾਓ?
ਹਾਂਜੀ, ਵਧੀਆ।
ਹੋਰ ਸਭ ਠੀਕ ਠਾਕ ਜੀ?
ਹਾਂਜੀ, ਵਧੀਆ। ਆਂਟੀ ਜੀ, ਮੈਂ ਸੂਟ ਲੈਣੇ ਆ ਤੇ ਮੈਨੂੰ ਸੂਟ ਵਿਖਾਓ ਵਧੀਆ ਵਧੀਆ।
ਠੀਕ ਹੈ ਜੀ।
ਬਹਿ ਜਾਈਏ? ਬਹਿ ਜਾਓ।
ਆ ਵੇਖੋ ਜੀ।
ਇੱਕ ਖੁੱਲ੍ਹਾ ਹੈਗਾ ਮਕੈਸ਼ ਵਾਲਾ, ਉਹ ਗਰਮ।
ਸੂਟ? ਆ ਵੇਖੋ ਜੀ, ਆਹ ਜੋਰਜੱਟ ਦੇ ਜੀ, ਅੱਗੇ ਆ ਜਾਓ।
ਅੱਛਾ। ਠੀਕ ਹੈ, ਬਹਿ ਜਾਓ।
ਉਹ ਗਰਮ ਮੈਂ ਹੁਣ ਕਰਦਾ ਕੋਈ।
ਗਰਮ ਵੀ ਜੇ ਹੈਗੇ ਜੇ, ਕੁੜਤੇ ਵੀ ਹੈਗੇ ਜੇ।
ਆ ਵੇਖੋ ਕਿੰਨਾ ਸੋਹਣਾ ਸੂਟ ਆ, ਹਨਾ?
ਹਾਂਜੀ।
ਮਜੈਂਟਾ ਨਾਲ ਫਰੋਜੀ। ਆ ਕਿੰਨਾ ਸੋਹਣਾ ਸੂਟ ਆ। ਵੇਖਿਓ, ਮੈਂ ਵਿਖਾਉਣੀ ਤੁਹਾਨੂੰ, ਮੈਨੂੰ ਸੋਹਣਾ ਲੱਗਣ ਡਿਆ ਵਾ। ਸੋਹਣਾ ਲੱਗਦਾ?
ਸੋਹਣਾ। ਤੈਨੂੰ ਪਸੰਦ ਆ ਤੇ ਲੈ ਲਾ।
ਇੱਕ ਆਂਟੀ ਜੀ ਆਹ ਕਰ ਦਿਓ ਪੈਕ।
ਹੋਰ ਵੇਖੋ, ਗਰਮ ਕੁੜਤੇ ਵੀ ਆਏ ਜੇ।
ਅੱਛਾ, ਗਰਮ ਕੁੜਤੇ ਵੀ ਆਏ। ਆ ਜੋਰਜੱਟ ਦਾ ਵਾ?
ਹਾਂਜੀ।
ਇਹ ਵੀ ਕਰ ਦਿਓ। ਨੇਵੀ ਬਲੂ ਮੇਰੇ ਕੋਲ ਕਲਰ ਨਹੀਂ ਹੈਗਾ, ਫਰੋਕ ਵਾਲਾ ਬਣਾਵਾਂਗੀ ਮੈਂ।
ਹੋਰ ਕੁੜਤੇ ਵਿਖਾਈਏ ਗਰਮ?
ਵਿਖਾ ਦਿਓ।
ਹੋਰ ਫਰਾਕ ਟਾਈਪ ਵੀ ਆਏ ਜੇ।
ਆਹ ਤੇ ਆਂਟੀ ਜੀ ਮੈਨੂੰ ਆਉਣਾ ਨਹੀਂ ਜਿਹੜਾ ਤੁਸੀਂ ਵਿਖਾਤਾ। ਮੈਂ ਏਡੀ ਮੋਟੀ ਤੇ ਇਹ ਤੇ ਪਤਲਿਆਂ ਵਾਸਤੇ।
ਫਰਾਕ ਵਾਲਾ ਵੀ ਦਿਖਾ।
ਆ ਵੀ ਵਧੀਆ ਬੱਚਿਆਂ ਵਾਲਾ।
ਆਹ ਵੇਖੋ, ਫੜ ਕੇ ਵੇਖੋ ਚੀਜ਼ ਨੂੰ।
ਸੂਟ ਤੇ ਆਂਟੀ ਜੀ ਬਹੁਤ ਸੋਹਣੇ ਆ, ਜੀ ਕਰਦਾ ਸਾਰੇ ਹੀ ਖਰੀਦ ਲਈਏ। ਰੇਟ ਸਭ ਦੇ ਅਲੱਗ-ਅਲੱਗ ਆ?
ਹਾਂਜੀ।
ਰੇਟ ਸਭ ਦੇ ਅਲੱਗ-ਅਲੱਗ?
ਸਾਰਿਆਂ ਦੇ ਇੱਕ ਹੀ ਆ, 350 ਰੁਪਈਆ। ਇਹਦਾ ਵੀ 350, ਇਹਦਾ ਵੀ 350।
ਇਹਦਾ ਵੀ 350?
ਹਾਂਜੀ।
ਇਹਦੇ ਕਲਰ ਕਿਹੜਾ ਕਿਹੜਾ?
ਇਹ ਚ ਦੋ ਬਾਹਰ ਜੇ, ਇੱਕ ਗ੍ਰੇ ਜੇ, ਇੱਕ ਨਾਭੀ ਜੇ।
ਆ ਮੇਰੀ ਬੇਟੀ ਨੂੰ ਆ ਜਾਣਾ ਹਨਾ?
ਹਾਂਜੀ, ਇਹ ਮੈਂ ਲਿਆਂਦੇ ਹੀ ਬੱਚਿਆਂ ਵਾਲੇ ਹੀ ਜ਼ਿਆਦਾ ਖਾਸ ਕਰਕੇ। ਇੱਕ ਆ ਲਓ ਨਿਊ ਬਲੂ, ਆ ਵੇਖੋ ਕਲਰ।
ਇੱਕ ਆਹ ਕਲਰ ਤੇ ਇੱਕ ਉਹ ਜਿਹੜਾ ਟੰਗਿਆ ਵਾ ਬਾਹਰ।
ਹਾਂਜੀ, ਇੱਕ ਉਹ ਇੱਧਰ ਨਾਭੀ ਵੀ, ਇੱਕ ਉੱਧਰ ਗ੍ਰੇ ਵੀ, ਨਿਊ ਬਲੂ।
ਹਾਂ, ਉਹ ਸੋਹਣਾ ਲੱਗਦਾ। ਇਹ ਵੀ ਇਹਦੇ 'ਚ ਹੀ ਆ?
ਦੇਖ ਲਓ। ਨਹੀਂ, ਇਹ ਖਰੇ ਦੂਸਰਾ। ਇਹ ਵੀ ਦੂਸਰਾ। ਆ ਕਿੰਨੇ ਕੱਢੇ ਫਰਾਕ ਵਾਲੇ ਭਲਾ ਕੇ ਜੇ? ਦੋ ਆਏ ਕਿ ਤਿੰਨ?
ਦੋ।
ਦੋ ਆਏ, ਚਾਰ, ਦੋ, ਛੇ ਹੋਰ ਹੋਣੇ ਜੇ। ਵਾਹ, ਸ਼ਾਬਾਸ਼।
ਲੈ ਲੈ।
ਇੱਥੇ ਕਾਟਨ ਦੇ ਦੁਪੱਟੇ, ਫੈਂਸੀ ਦੁਪੱਟੇ, ਫੈਂਸੀ ਸੂਟ, ਵਿਆਹ ਸ਼ਾਦੀਆਂ ਵਾਸਤੇ ਵੀ ਸੂਟ, ਟ੍ਰੈਡੀਸ਼ਨਲ ਕਲਚਰ, ਹਰ ਤਰ੍ਹਾਂ ਦੀ ਵੈਰਾਈਟੀ ਦੇ ਸੂਟ ਮਿਲਦੇ ਨੇ। ਡੇਰਾ ਰੋਡ ਚੁੰਗੀ ਤੇ ਰੋਡ ਦੇ ਉੱਪਰ ਹੀ ਸਥਿਤ ਹੈ ਮੇਘਨਾ ਕਲੋਥ ਹਾਊਸ। ਇੱਥੇ ਹਰ ਤਰ੍ਹਾਂ ਦੇ ਵੈਰਾਈਟੀ ਦੇ ਕੱਪੜੇ ਬਾਜ਼ਾਰ ਨਾਲੋਂ ਵਧੀਆ ਤੇ ਸਸਤੇ ਰੇਟਾਂ ਤੇ ਮਿਲਦੇ ਨੇ। ਤੇ ਪਲੀਜ਼ ਤੁਹਾਡੇ ਅੱਗੇ ਹੱਥ ਜੋੜ ਕੇ ਰਿਕੁਐਸਟ ਆ ਕਿ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਤੇ ਇੱਥੋਂ ਕੱਪੜਾ ਖਰੀਦ ਕੇ ਲੈ ਕੇ ਜਾਇਓ। ਅਸੀਂ ਵੀ ਬਹੁਤ ਸਾਰਾ ਕੱਪੜਾ ਆਂਟੀ ਜੀ ਦੀ ਦੁਕਾਨ ਤੋਂ ਖਰੀਦਿਆ ਏ, ਬਹੁਤ ਵਧੀਆ ਕੁਆਲਿਟੀ 'ਚ ਸਾਨੂੰ ਮਿਲਿਆ ਏ। ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜ਼ਰੂਰ ਆਇਓ ਤੇ ਵਿਜ਼ਿਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੀ ਕਿਰਪਾ ਦੇ ਨਾਲ ਆਂਟੀ ਜੀ ਨੇ ਆ ਕਾਰੋਬਾਰ ਸ਼ੁਰੂ ਕੀਤਾ ਏ। ਰੱਬ ਕਰੇ ਕਿ ਦਿਨ ਦੁਗਣੀ ਤੇ ਰਾਤ ਚੌਗਣੀ ਆਂਟੀ ਜੀ ਤਰੱਕੀਆਂ ਕਰਨ। ਇਹ ਦੁਕਾਨ ਤੇ ਤੁਸੀਂ ਹਰ ਤਰ੍ਹਾਂ ਦੀ ਵੈਰਾਈਟੀ ਦੇ ਸਟੋਲ, ਸੂਟ, ਗਰਮ ਸੂਟ, ਸਟੋਲ, ਜੁਰਾਬਾਂ, ਟੋਪੀਆਂ, ਬੱਚਿਆਂ ਦੇ ਸੂਟ, ਲੇਡੀਜ਼ ਸੂਟ, ਜੈਂਟਸ ਕੁੜਤਾ ਪਜਾਮਾ, ਹਰ ਤਰ੍ਹਾਂ ਦੀ ਵੈਰਾਈਟੀ ਦਾ ਕੱਪੜਾ ਜਿਹੜਾ ਵਾ ਬਾਜ਼ਾਰ ਨਾਲੋਂ ਵਧੀਆ ਤੇ ਸਸਤੇ ਰੇਟਾਂ ਤੇ ਮਿਲਦਾ ਵਾ। ਇਕੱਠਾ ਸਮਾਨ ਲੈਣ ਵਾਲਿਆਂ ਵਾਸਤੇ ਆਂਟੀ ਜੀ ਨੇ ਗਿਫਟ ਕੂਪਨ ਵੀ ਰੱਖਿਆ ਵਾ। ਅਸੀਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਜ਼ਰੂਰ ਆਂਟੀ ਜੀ ਦੀ ਦੁਕਾਨ ਤੇ ਵਿਜ਼ਿਟ ਕਰਿਓ। ਧੰਨਵਾਦ ਜੀ।